ਅਸੀਂ ਅੱਜ ਗੱਲ ਕਰਾਂਗੇ ਬਸਤੀ ਮੁਹੰਮਦ ਇਸਹਾਕ, ਜਿਹੜੀ ਕਿ ਚੱਕ ਡਾਟ, ਡਿਸਟ੍ਰਿਕਟ ਰਾਜਨਪੁਰ ਦੇ ਵਿੱਚ ਹੈ। ਇਸ ਬਸਤੀ ਦੇ ਵਿੱਚ 50 ਤੋਂ 60 ਅਫਰਾਦ ਰਹਿੰਦੇ ਨੇ। ਅਗਸਤ 2022 ਜਦੋਂ ਇਸ ਇਲਾਕੇ ਦੇ ਵਿੱਚ ਹੜ੍ਹ ਆਏ ਸਨ, ਉਸ ਹੜ੍ਹਾਂ ਦੇ ਕਰਕੇ ਇਸ ਇਲਾਕੇ ਦਾ ਪਾਣੀ, ਇਸ ਬਸਤੀ ਦਾ ਪਾਣੀ ਖਰਾਬ ਹੋ ਗਿਆ ਸੀ, ਜਿਹੜਾ ਕਿ ਲੋਕਾਂ ਦੀ ਸਿਹਤ ਲਈ ਠੀਕ ਨਹੀਂ ਸੀ। ਲੋਕਾਂ ਨੂੰ ਕਾਫੀ ਬਿਮਾਰੀਆਂ ਵੀ ਹੋਈਆਂ ਤੇ ਲੋਕ ਬਹੁਤ ਤੰਗ ਸਨ। ਲੋਕ ਨਹਿਰ ਤੇ ਤਲਾਬਾਂ ਦਾ ਪਾਣੀ ਇਸਤੇਮਾਲ ਕਰ ਰਹੇ ਸਨ। Khalsa Aid ਨੇ ਇਸ ਹੜ੍ਹਾਂ ਤੋਂ ਬਾਅਦ ਇਲਾਕੇ ਦਾ ਸਰਵੇ ਕੀਤਾ, ਦੇਖਿਆ ਇਸ ਬਸਤੀ ਦੇ ਲੋਕ ਜਿਹੜੇ ਨੇ ਉਹ ਪਾਣੀ ਤੋਂ ਮਹਿਰੂਮ ਨੇ ਤੇ ਲੋਕ ਨਹਿਰ ਤੇ ਤਲਾਬਾਂ ਦਾ ਪਾਣੀ ਇਸਤੇਮਾਲ ਕਰ ਰਹੇ ਨੇ, ਕਿਉਂਕਿ ਲੋਕਾਂ ਦੇ ਕੋਲ ਇੰਨੇ ਵਸਾਇਲ ਨਹੀਂ ਹੈ ਕਿ ਉਹ ਆਪਣਾ ਨਲਕਾ ਲਗਵਾ ਸਕਣ, ਕਿਉਂਕਿ ਹੜ੍ਹਾਂ ਦੀ ਵਜ੍ਹਾ ਤੋਂ ਲੋਕਾਂ ਨੂੰ ਕਾਫੀ ਨੁਕਸਾਨ ਹੋਇਆ ਸੀ। ਇਹਨਾਂ ਦੇ ਘਰ ਢਹਿ ਗਏ ਸਨ, ਫਸਲਾਂ ਦਾ ਨੁਕਸਾਨ ਹੋਇਆ ਸੀ, ਮਾਲ ਮਵੇਸ਼ੀ ਦਾ ਨੁਕਸਾਨ ਹੋਇਆ ਸੀ ਤੇ ਲੋਕ ਜਿਹੜੇ ਸਨ ਉਹ ਕੈਂਪਾਂ ਦੇ ਵਿੱਚ ਗੁਜ਼ਾਰਾ ਕਰ ਰਹੇ ਸਨ। ਤੇ Khalsa Aid ਨੇ ਇਸ ਜ਼ਰੂਰਤ ਨੂੰ ਦੇਖਦੇ ਹੋਇਆਂ ਇਸ ਇਲਾਕੇ ਦੇ ਵਿੱਚ ਸਾਫ ਪਾਣੀ ਨਲਕੇ ਲਗਵਾਉਣ ਦਾ ਕੰਮ ਸ਼ੁਰੂ ਕੀਤਾ ਤੇ ਇਸ ਬਸਤੀ ਦੇ ਵਿੱਚ ਵੀ Khalsa Aid ਨੇ ਨਲਕਾ ਲਗਵਾ ਕੇ ਦਿੱਤਾ ਹੈ ਤੇ ਲੋਕ ਬਹੁਤ ਖੁਸ਼ ਨੇ ਤੇ Khalsa Aid ਲਈ ਦੁਆ ਕਰ ਰਹੇ ਨੇ।
ਇਤਾਂ ਹੁਣ ਭਾਈ ਨੇ ਨਲਕਾ ਦਿੱਤੇ, ਸਾਕੂੰ ਪੀਵਣ ਦਾ ਪਾਣੀ ਮਿਲ ਗਏ, ਉਂਦਾ ਸ਼ੁਕਰੀਆ ਅਦਾ ਕਰੇਂਦੇ ਪਿਓਂ।
ਸੋ Khalsa Aid ਨੂੰ ਇੰਜ ਹੀ ਸਪੋਰਟ ਕਰਦੇ ਰਹੋ। ਇਸ ਵੀਡੀਓ ਨੂੰ ਅਗਰ ਚੰਗੀ ਲੱਗੇ ਤੇ ਇਹਨੂੰ ਲਾਈਕ, ਕਮੈਂਟ ਤੇ ਜ਼ਰੂਰ ਸ਼ੇਅਰ ਕਰੋ।